ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ ਜਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਕੋਲ ਲੈ ਕੇ ਆਏ ਹਾਂ ਕਾਟਨ ਵਾਲੇ ਦੁਪੱਟਾ ਸੂਟ। ਹੋਣਗੇ ਰਹਿਣਗੇ ਅੱਜ ਵਾਲੇ, ਸਾਰਿਆਂ ਦਾ ਪ੍ਰਾਈਸ ਸੇਮ ਰਹਿਣਾ ਜੀ, ਅੱਠ ਸੌ ਪਚੱਤਰ ਰੁਪਏ, ਕੋਈ ਸ਼ਿਪਿੰਗ ਕਾਸਟ ਨਹੀਂ ਰਹੇਗੀ, ਠੀਕ ਹੈ। ਤੇ ਸਟੱਫ ਹੈਗਾ ਜਿਹੜਾ ਪਿਓਰ ਕਾਟਨ ਦਾ ਰਹੇਗਾ, ਕਾਟਨ ਦੇ ਨਾਲ ਦੁਪੱਟੇ ਰਹਿਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਨੂੰ ਜੋ ਇਨਕੁਆਇਰੀਜ਼ ਹੁੰਦੀਆਂ ਮੋਸਟਲੀ ਜੀ, ਤੁਸੀਂ ਸੋਲਡ ਆਊਟ ਕਹਿ ਦਿੰਦੇ ਹੋ, ਇੰਨੀ ਜਲਦੀ ਸੋਲਡ ਆਊਟ ਹੋ ਗਿਆ, ਮਤਲਬ ਜੋ ਆਪਾਂ ਨੂੰ ਈਵਨਿੰਗ ਦੇ ਵਿੱਚ ਮੈਸੇਜ ਕਰਦੇ ਆ, ਤਾਂ ਅਸੀਂ ਦੱਸ ਦਿੰਦੇ ਹਾਂ ਜੀ, ਸਾਡੇ ਲਈ ਵੀ ਇਹ ਖੁਸ਼ੀ ਦੀ ਗੱਲ ਹੈ ਕਿ ਵਾਹਿਗੁਰੂ ਜੀ ਦੀ ਇੰਨੀ ਕੁ ਕਿਰਪਾ ਤੇ ਸਾਰੇ ਕਸਟਮਰਸ ਜੋ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਇੰਨਾ ਕੁ ਸਾਥ ਹੈ ਕਿ ਉਹਨਾਂ ਨੇ ਸਾਡਾ ਸਟਾਕ ਆਉਣ ਨਹੀਂ ਦੇਣਾ ਹੁੰਦਾ ਨਾ। ਵੀਡੀਓ ਜਦੋਂ ਹੀ ਆਉਂਦੀ ਆ, ਘੰਟੇ ਦੋ ਘੰਟਿਆਂ ਦੇ ਵਿੱਚ ਸਾਰਾ ਹੈਗਾ ਜਿਹੜਾ ਸਟਾਕ ਆਪਣਾ ਆਊਟ ਹੋ ਜਾਂਦਾ, ਸੂਟਸ ਹੈਗੇ ਆ ਜਿਹੜੇ ਸੇਲ ਹੋ ਜਾਂਦੇ ਨੇ, ਠੀਕ ਹੈ। ਤਾਂ ਕਰਕੇ ਆ ਅਸੀਂ ਤਾਂ ਚੀਜ਼ ਨੂੰ ਵੇਚਣਾ, ਅਗਰ ਸਾਡੇ ਕੋਲ ਪਈ ਹੈ ਤਾਂ ਤਾਂ ਅਸੀਂ ਸੋਲਡ ਆਊਟ ਨਹੀਂ ਲਿਖਾਂਗੇ ਜੀ, ਅਗਰ ਨਹੀਂ ਪਈ ਹੈ ਕਿ ਸੋਲਡ ਆਊਟ ਹੋ ਚੁੱਕੀ ਹੈ, ਤਾਂ ਇਸ ਲਈ ਤੁਹਾਨੂੰ ਕਿਹਾ ਜਾਂਦਾ ਕਿ ਵੀਡੀਓ ਦੀ ਟਾਈਮਿੰਗ ਨੋਟ ਕਰ ਲਓ। ਸਵੇਰ ਦੇ ਦਸ ਵਜੇ ਦੀ ਆਪਾਂ ਟਾਈਮਿੰਗ ਰੱਖੀ ਹੋਈ ਹੈ। ਤੁਸੀਂ ਕਿਤੇ ਵੀ ਹੋ ਤਾਂ ਪੰਜ ਮਿੰਟ ਕੱਢ ਕੇ ਵੀਡੀਓ ਦੇਖ ਸਕਦੇ ਹੋ, ਕਿਉਂਕਿ ਆਪਣੀਆਂ ਵੀਡੀਓਜ਼ ਜ਼ਿਆਦਾ ਲੌਂਗ ਨਹੀਂ ਹੁੰਦੀਆਂ। ਜਿਹੜੇ ਨਵੇਂ ਵਿਊਅਰਸ ਆ, ਉਹ ਪੁੱਛਦੇ ਤੁਸੀਂ ਕਿੱਥੋਂ ਸਰਵ ਕਰਦੇ ਹੋ? ਆਪਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਨਲਾਈਨ ਕੰਮ ਕਰਦੇ ਹਾਂ ਜੀ। ਕੋਈ ਵੀ ਸੂਟ ਪਸੰਦ ਆਉਂਦਾ, ਜੋ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਉਸ ਦੇ ਉੱਪਰ ਤੁਸੀਂ ਸਕਰੀਨਸ਼ਾਟ ਲੈ ਕੇ WhatsApp message ਕਰਨਾ। ਅੱਜ ਵਾਲੇ ਸੂਟਸ ਦੇ ਲਈ ਹੈ ਜੀ, ਤੁਸੀਂ ਪਲੀਜ਼ ਸੂਟ the screenshot ਲਿਓ, ਦੁਪੱਟੇ ਦਾ ਸਕਰੀਨਸ਼ਾਟ ਲੈ ਕੇ ਨਾ ਭੇਜਿਓ, ਸੂਟ ਦਾ ਸਕਰੀਨਸ਼ਾਟ ਲਿਓ। ਪਹਿਲੀ ਸ਼ੁਰੂਆਤ ਹੀ ਆਪਾਂ ਬਹੁਤ ਸੋਹਣੇ ਜਿਹੇ ਸੂਟ ਤੋਂ ਕਰਦੇ ਹਾਂ, ਜਿਹੜਾ ਮੈਨੂੰ ਪਰਸਨਲੀ ਬਹੁਤ ਪਸੰਦ ਆਇਆ। ਪਿਓਰ ਕਾਟਨ ਦਾ ਮੁਲਾਇਮ ਕੱਪੜਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਸਾਰੀ ਸ਼ਰਟ ਦੇ ਵਿੱਚ ਬੂਟੀ ਬਣੀ ਹੋਈ ਹੈ ਤੇ ਪ੍ਰੋਪਰ ਨੈਕ ਬਣਿਆ ਹੋਇਆ, ਠੀਕ ਹੈ। ਇਹ ਐਮਬ੍ਰੋਇਡਰੀ ਹੈ, ਸੌਰੀ, ਮਸ਼ੀਨ ਐਮਬ੍ਰੋਇਡਰੀ ਹੋਈ ਹੋਈ ਹੈ, ਠੀਕ ਹੈ। ਤਾਂ ਐਂਕਰਿੰਗ ਹੋਈ ਹੋਈ ਹੈ ਨੈਕ ਦੇ ਉੱਪਰ, ਨੈਕ ਲਾਈਨ ਹੈਗੀ ਜਿਹੜੀ ਐਂਕਰਿੰਗ ਦੇ ਨਾਲ ਬਣੀ ਹੈ, ਐਮਬ੍ਰੋਇਡਰੀ ਵੀ ਹੋਈ ਹੈ। ਬਹੁਤ ਸੋਹਣੇ ਸੂਟ ਨੇ ਐਂਡ ਇੰਨੀ ਕਾਸਟ ਦੇ ਵਿੱਚ ਤਾਂ ਕਹਿ ਲਓ ਕਿ ਬਹੁਤ ਜ਼ਿਆਦਾ ਸੋਹਣੀਆਂ ਚੀਜ਼ਾਂ ਤੁਹਾਨੂੰ ਮਿਲ ਰਹੀਆਂ ਨੇ, ਠੀਕ ਹੈ ਜੀ। ਇਹ ਹੈਗੀ ਇਹਦੀ ਬਾਟਮ, ਜਿਹੜੀ ਬਾਟਮ ਹੈ ਜੀ ਇਹ ਵੀ ਪ੍ਰਿੰਟਡ ਹੈ, ਠੀਕ ਹੈ। ਇਸ ਤਰ੍ਹਾਂ ਦੇ ਨਾਲ ਹੈ ਬਾਟਮ ਦੇ ਵਿੱਚ ਪ੍ਰਿੰਟ, ਬਾਟਮ 'ਚ ਪ੍ਰਿੰਟ ਬਣਿਆ ਹੋਇਆ, ਸ਼ਰਟ ਦੇ ਵਿੱਚ ਹੈ ਜੀ ਜਿਹੜੀ ਐਮਬ੍ਰੋਇਡਰੀ ਹੋਈ ਹੋਈ ਹੈ। ਇਸ ਚੀਜ਼ ਨੂੰ ਮੈਂ ਇੱਥੇ ਕਲੀਅਰ ਕਰਦੀ ਹਾਂ। ਅਗੇਨ ਆ ਦੁਪੱਟੇ ਦੇ ਵਿੱਚ ਵੀ ਪ੍ਰਿੰਟ, ਬਾਟਮ ਦੇ ਨਾਲ ਦਾ ਦੁਪੱਟਾ, ਠੀਕ ਹੈ ਜੀ। ਤੇ ਸੌਫਟ, ਬਿਲਕੁਲ ਸੌਫਟ ਦੁਪੱਟਾ, ਵਾਸ਼ ਤੋਂ ਪਹਿਲਾਂ ਹੀ ਸੌਫਟ ਹੈ, ਠੀਕ ਹੈ ਜੀ। ਜਿਹੜੇ ਮਲਮਲ ਦੇ ਦੁਪੱਟੇ ਹੁੰਦੇ ਆ ਨਾ, ਉਹ ਵਾਲਾ ਦੁਪੱਟਾ ਹੈ ਇਹ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਸੂਟ ਹੈ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੋਈ ਹੋਈ ਹੈ। ਇਸ ਤਰ੍ਹਾਂ ਦੇ ਨਾਲ ਇਹਦੇ ਘੇਰੇ ਤੇ ਬਰੀਕ ਲੇਸ ਲੱਗੀ ਹੋਈ ਹੈ, ਠੀਕ ਹੈ ਜੀ। ਕਿੰਗਰੀ ਕਹਿ ਦਿੰਦੇ ਹਾਂ ਜਿਹਨੂੰ ਆਪਾਂ। ਇਸ ਤਰ੍ਹਾਂ ਦੇ ਨਾਲ ਪ੍ਰਿੰਟ ਹੈ ਐਂਡ ਵਿੱਚ ਫੋਇਲਿੰਗ ਹੈ, ਠੀਕ ਹੈ। ਨੈਕ ਲਾਈਨ ਬਣੀ ਹੋਈ ਹੈ ਇਸ ਤਰ੍ਹਾਂ ਦੇ ਨਾਲ। ਐਂਡ ਇਹ ਹੈਗੇ ਜਿਹੜੀ ਰਿਮੂਵੇਬਲ ਹੈ, ਇਹਨੂੰ ਤੁਸੀਂ ਰਿਮੂਵ ਵੀ ਕਰ ਸਕਦੇ ਹੋ, ਰੱਖ ਵੀ ਸਕਦੇ ਹੋ, ਵਧਾ ਘਟਾ ਵੀ ਸਕਦੇ ਹੋ, ਠੀਕ ਹੈ। ਤੁਹਾਡੇ ਤੇ ਪੂਰੀ ਤਰ੍ਹਾਂ ਡਿਪੈਂਡ ਕਰਦਾ ਹੈ। ਇਹ ਵਾਲੇ ਕਲਰ ਦੀ ਰਹਿਣੀ ਹੈ ਜੀ ਨਾਲ ਬਾਟਮ ਬਰਾਊਨ ਕਲਰ the and dupatta.
ਗਰਮੀਆਂ ਦੀ ਸਭ ਤੋਂ ਸੋਹਣੀਆਂ ਆਈਟਮਸ ਨੇ ਅੱਜ ਵਾਲੀਆਂ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦਾ ਪ੍ਰਿੰਟ ਬਣਿਆ ਹੋਇਆ। ਢਾਈ ਢਾਈ ਮੀਟਰ ਮਿਲੇਗਾ ਜੀ ਤੁਹਾਨੂੰ, ਠੀਕ ਹੈ? ਢਾਈ ਮੀਟਰ ਤੋਂ ਘੱਟ ਨਹੀਂ ਹੋਏਗਾ। ਬਾਟਮ ਦਾ ਕੱਪੜਾ ਢਾਈ ਢਾਈ ਮੀਟਰ ਹੋਏਗਾ। ਹਾਂਜੀ, ਇਹ ਪਹਿਲਾਂ ਵਾਲੇ ਸੂਟ ਦੇ ਨਾਲ ਦਾ ਹੀ ਸੂਟ ਹੈ, ਬਟ ਇਹਦੀ ਬਾਟਮ ਚੇਂਜ ਹੈ। ਵਿੱਚ ਕਲਰ ਦਾ ਡਿਫਰੈਂਸ ਹੈ ਨਾ, ਉਸ ਕਰਕੇ ਇਹਦੀ ਬਾਟਮ ਚੇਂਜ ਹੈ। ਸੇਮ ਪ੍ਰਿੰਟ ਬਣਿਆ ਹੋਇਆ, ਸੇਮ ਨੈਕ ਲਾਈਨ ਬਣੀ ਹੈ, ਸੇਮ ਹੀ ਘੇਰੇ ਤੇ ਲੇਸ ਲੱਗੀ ਹੋਈ ਹੈ। ਇਸ ਦੇ ਨਾਲ ਰਹੇਗੀ ਇਹ ਵਾਲੀ ਬਾਟਮ, ਠੀਕ ਹੈ? ਜਦੋਂ ਤੁਸੀਂ ਸਕਰੀਨਸ਼ਾਟ ਲੈਣਾ, ਇਹ ਚੀਜ਼ ਕਲੀਅਰ ਕਰਨੀ ਕਿ ਤੁਹਾਨੂੰ ਕਿਹੜੀ ਬਾਟਮ ਵਾਲਾ ਸੂਟ ਚਾਹੀਦਾ। ਐਂਡ ਇਹ ਵਾਲਾ ਰਹੇਗਾ ਦੁਪੱਟਾ। ਲਓ ਜੀ, ਨੈਕਸਟ ਹੈਗੇ ਇਹ ਬਾਂਦਨੀ ਪ੍ਰਿੰਟ। ਇਸ ਤੇ ਵੀ ਇਸ ਤਰ੍ਹਾਂ ਦੇ ਨਾਲ ਨੈਕ ਲਾਈਨ ਬਣੀ ਹੋਈ ਹੈ। ਨੇਵੀ ਬਲੂ ਕਲਰ ਹੈ, ਖਿੜਮਾ ਨੇਵੀ ਬਲੂ ਹੈ, ਇੱਕ ਡਾਰਕ ਨੇਵੀ ਬਲੂ ਹੁੰਦਾ, ਉਹ ਵਾਲਾ ਨਹੀਂ। ਇਸ ਤਰ੍ਹਾਂ ਦੇ ਨਾਲ ਨੈਕ ਲਾਈਨ ਬਣੀ ਹੋਈ ਹੈ। ਕਿਸੇ ਵੀ ਤਰ੍ਹਾਂ ਦੇ ਨਾਲ ਤੁਸੀਂ ਇਹਨਾਂ ਸੂਟਸ ਤੇ ਡਿਜ਼ਾਈਨਿੰਗ ਕਰ ਸਕਦੇ ਹੋ, ਠੀਕ ਹੈ ਜੀ। ਇਹ ਵਾਲੀ ਰਹਿਣੀ ਹੈ ਜੀ ਬਾਟਮ। ਬਾਟਮ ਦਾ ਪ੍ਰਿੰਟ ਇਹ ਵਾਲਾ ਰਹੇਗਾ ਐਂਡ ਕਾਟਨ ਦਾ ਦੁਪੱਟਾ ਰਹੇਗਾ ਨਾਲ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ। ਇਹ ਦੁਪੱਟੇ ਦੇ ਛੋਟੇ ਪੱਲੇ ਬਣੇ ਹੋਏ ਹੈ ਐਂਡ ਇਹ ਸੈਂਟਰ ਬਣਿਆ ਹੋਇਆ ਸਾਰਾ। ਹਾਂਜੀ, ਨੈਕਸਟ ਇਹ ਵਾਲਾ ਬਾਂਦਨੀ ਵਾਲੇ ਦੇ ਵਿੱਚ ਰਹੇਗਾ ਯੈਲੋ ਕਲਰ, ਠੀਕ ਹੈ ਜੀ। ਨੈਕ ਲਾਈਨ ਬਣੀ ਹੋਈ ਹੈ ਇਸ ਤਰ੍ਹਾਂ ਦੇ ਨਾਲ, ਬਾਟਮ ਦਾ ਪ੍ਰਿੰਟ ਰਹੇਗਾ ਐਂਡ ਇਹ ਰਹਿਣਾ ਹੈ ਦੁਪੱਟਾ। ਹਾਂਜੀ, ਨੈਕਸਟ ਇਹ ਵਾਲੇ ਸੂਟਸ ਨੇ। ਬਾਂਦਨੀ ਦੇ ਵਿੱਚ ਗ੍ਰੀਨ ਕਲਰ ਹੈ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਸੇਮ ਹੀ ਨੈਕ ਬਣਿਆ ਹੋਇਆ। ਇਹ ਰਹਿਣੀ ਹੈ ਬਾਟਮ ਇਸ ਦੀ ਤੇ ਇਹ ਰਹੇਗਾ ਦੁਪੱਟਾ ਇਸ ਤਰ੍ਹਾਂ ਦੇ ਨਾਲ। ਨੈਕਸਟ ਹੈਗਾ ਜੀ ਫਰੋਜੀ ਕਲਰ ਦੇ ਵਿੱਚ। ਇਹ ਵਾਲਾ ਪ੍ਰਿੰਟ ਬਹੁਤ ਸੋਹਣਾ ਪ੍ਰਿੰਟ ਹੈ। ਸਟਾਫ ਹੈ ਨਾ ਜਿਹੜਾ, ਬਹੁਤ ਜ਼ਿਆਦਾ ਸੌਫਟ ਹੈ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਆ ਜਿਹੜੀ ਇਹਦੀ ਨੈਕ ਲਾਈਨ ਬਣੀ ਹੋਈ, ਠੀਕ ਹੈ। ਬਟਨਸ ਲੱਗੇ ਹੋਏ ਨੇ ਐਂਡ ਵਿੱਚ ਸੀਕੁਐਂਸ ਦਾ ਕੰਮ ਹੋਇਆ ਹੋਇਆ, ਠੀਕ ਹੈ। ਪਲੇਨ ਰਹੇਗੀ ਫਰੋਜੀ ਕਲਰ ਦੀ ਬਾਟਮ, ਬੜਾ ਹੀ ਪਿਆਰਾ ਜਿਹਾ ਮੁਲਾਇਮ ਜਿਹਾ ਰਹੇਗਾ ਨਾਲ ਦੁਪੱਟਾ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਦੁਪੱਟੇ ਦਾ ਪ੍ਰਿੰਟ ਰਹੇਗਾ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ।
ਇਸ ਤਰ੍ਹਾਂ ਦੇ ਨਾਲ ਨੈਕ ਬਣਿਆ ਹੋਇਆ ਦੇਖੋ, ਠੀਕ ਹੈ ਜੀ। ਸੀਕੁਐਂਸ ਦਾ ਵਰਕ ਹੋਇਆ ਹੋਇਆ, ਪ੍ਰਿੰਟਿੰਗ ਹੈ, ਫੋਇਲਿੰਗ ਹੈ ਉੱਪਰ ਇਸ ਤਰ੍ਹਾਂ ਦੇ ਨਾਲ। ਤੇ ਜੋ ਇਹ ਉੱਪਰ ਹੋਇਆ ਹੋਇਆ ਨਾ, ਪੇਂਟ ਕਹਿ ਸਕਦੇ ਹਾਂ ਜਿਹਨੂੰ ਆਪਾਂ, ਇਸ ਤਰ੍ਹਾਂ ਦੇ ਨਾਲ ਕਰੀ ਚੱਲੋ, ਬਿਲਕੁਲ ਵੀ ਨਹੀਂ ਨਿਕਲਦਾ। ਇਹ ਬਾਟਮ ਰਹੇਗੀ ਪਲੇਨ। ਦੁਪੱਟਾ ਦੇਖੋ ਕਿੰਨਾ ਜ਼ਿਆਦਾ ਪਿਆਰਾ, ਇਸ ਤਰ੍ਹਾਂ ਦੇ ਨਾਲ ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ। ਹਾਂਜੀ, ਨੈਕਸਟ ਹੈ ਇਹ ਵਾਲਾ ਸੂਟ, ਬਹੁਤ ਸੋਹਣਾ ਸੂਟ ਹੈ ਇਹ। ਇਸ ਤਰ੍ਹਾਂ ਦੇ ਨਾਲ ਨੈਕ ਬਣਿਆ ਹੋਇਆ ਦੇਖ ਸਕਦੇ ਹੋ, ਠੀਕ ਹੈ ਜੀ। ਇਹ ਘੇਰੇ ਤੇ ਬਰੀਕ ਲੇਸ ਲੱਗੀ ਹੋਈ ਹੈ, ਬਹੁਤ ਸੋਹਣੀ ਪ੍ਰਿੰਟਿੰਗ ਹੈ। ਪਲੇਨ ਬਾਟਮ ਰਹੇਗੀ ਐਂਡ ਇਹ ਵਾਲਾ ਦੁਪੱਟਾ ਰਹੇਗਾ, ਠੀਕ ਹੈ ਜੀ। ਬਾਰਡਰਸ ਦੇ ਉੱਪਰ ਇਹ ਵਾਲਾ ਪ੍ਰਿੰਟ, ਵੱਡਾ ਪ੍ਰਿੰਟ ਬਣਿਆ ਹੋਇਆ ਐਂਡ ਸੈਂਟਰ ਦੇ ਵਿੱਚ ਛੋਟਾ ਪ੍ਰਿੰਟ ਬਣਿਆ ਹੋਇਆ। ਸ਼ਾਲ ਟਾਈਪ ਪ੍ਰਿੰਟ ਹੈਗਾ ਇਸ ਦੁਪੱਟੇ ਦੇ ਵਿੱਚ। ਨੈਕਸਟ ਇਹ ਵਾਲਾ ਪੀਚ ਕਲਰ ਦਾ ਸੂਟ ਹੈ। ਇਹ ਬਾਟਮ ਰਹੇਗੀ। ਇਹ ਵਾਲਾ ਹੈਗੀ ਹੈ ਜਿਹੜੀ ਇਹਦੀ ਸ਼ਰਟ ਰਹੇਗੀ, ਬਰੀਕ ਚੰਪਾ ਲੇਸ ਦਿੱਤੀ ਹੋਈ ਹੈ ਐਂਡ ਸੈਂਟਰ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਮਿਰਰਸ ਲੱਗੇ ਹੋਏ ਨੇ ਛੋਟੇ ਛੋਟੇ, ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਜੀ ਇਹਦਾ ਨੈਕ ਦਾ ਡਿਜ਼ਾਈਨ। ਰਿਮੂਵੇਬਲ ਪੱਟੀ ਹੈ, ਅਗਰ ਤੁਹਾਨੂੰ ਨਹੀਂ ਵੀ ਪਸੰਦ ਰਿਮੂਵ ਕਰ ਸਕਦੇ ਹੋ, ਅਗਰ ਪ੍ਰਿੰਟ ਪਸੰਦ ਹੈ ਤਾਂ। ਨਹੀਂ, ਬਹੁਤ ਸੋਹਣਾ ਡਿਜ਼ਾਈਨ ਬਣਦਾ, ਇਦਾਂ ਦੀਆਂ ਡਿਜ਼ਾਈਨਿੰਗਸ ਤਾਂ ਆਪਾਂ ਕਰਵਾਉਣੀ ਹੈ, ਹਨਾ। ਪਲੇਨ ਬਾਟਮ ਹੈ, ਇਹ ਵਾਲਾ ਰਹੇਗਾ ਨਾਲ ਦੁਪੱਟਾ, ਬੰਦੇਜ ਪ੍ਰਿੰਟ ਦੇ ਵਿੱਚ ਦੁਪੱਟਾ ਆਏਗਾ ਇਸ ਦੇ ਨਾਲ। ਨੈਕਸਟ ਇਹ ਵਾਲਾ ਸੂਟ ਹੈ। ਇਸ ਤਰ੍ਹਾਂ ਦੇ ਨਾਲ ਨੈਕ ਬਣਿਆ ਹੋਇਆ। ਇਹ ਰਹੇਗੀ ਜੀ ਇਸ ਦੀ ਬਾਟਮ ਐਂਡ ਇਹ ਰਹੇਗਾ ਇਸ ਦਾ ਦੁਪੱਟਾ, ਸੇਮ ਹੀ ਦੁਪੱਟਾ ਰਹੇਗਾ ਇਸ ਦਾ।
ਹਾਂਜੀ, ਬਹੁਤ ਹੀ ਪਿਆਰਾ ਜਿਹਾ ਯੈਲੋ ਕਲਰ ਹੈ, ਨਾਲ green colour, and yellow and green the combination ਤਾਂ ਆਲਵੇਜ਼ ਹੀ ਵਧੀਆ ਹੁੰਦਾ। ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਹੈ, ਬਰੀਕ ਲੇਸ ਅਗੇਨ। ਇਹ ਪਹਿਲਾਂ ਜਿਹੜਾ ਸੂਟ ਦਿਖਾਇਆ ਸੀਗਾ, ਉਸ ਦੇ ਵਿੱਚ ਹੀ ਇਸ ਤਰ੍ਹਾਂ ਦੇ ਨਾਲ ਨੈਕ ਬਣਿਆ ਹੋਇਆ, ਪਲੇਨ ਬਾਟਮ ਰਹੇਗੀ ਐਂਡ ਇਹ ਵਾਲਾ ਪ੍ਰਿੰਟਡ ਦੁਪੱਟਾ ਰਹੇਗਾ। ਹਾਂਜੀ, ਅੱਜ ਦੀ ਵੀਡੀਓ ਦਾ ਲਾਸਟ ਸੂਟ ਬਹੁਤ ਹੀ ਸੋਹਣਾ ਜਿਹਾ ਸੂਟ ਹੈ। ਇਸ ਤਰ੍ਹਾਂ ਦੇ ਨਾਲ ਬਣੀ ਹੋਈ ਹੈ ਇਸ ਦੀ ਨੈਕ ਲਾਈਨ। ਠੀਕ ਹੈ ਜੀ, ਅਗੇਨ ਰਿਮੂਵੇਬਲ ਹੈ। ਠੀਕ ਹੈ, ਇਸ ਤਰ੍ਹਾਂ ਦੇ ਨਾਲ ਇੱਕ ਨੀਚੇ ਪੱਟੀ ਲੱਗੀ ਹੋਈ ਹੈ, ਇਹ ਵੀ ਐਡਜਸਟੇਬਲ। ਇਹ ਵਾਲਾ ਹੈਗੀ ਬਾਟਮ ਐਂਡ ਇਹ ਦੁਪੱਟਾ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਜੀ ਦੁਪੱਟੇ ਦਾ ਪ੍ਰਿੰਟ। ਠੀਕ ਹੈ ਜੀ, ਫਿਰ ਅੱਜ ਵਾਲੀ ਵੀਡੀਓ ਦੇ ਵਿੱਚ ਇੰਨੇ ਹੀ ਸੂਟਸ, ਫਿਰ ਸੋਹਣੇ ਸੋਹਣੇ ਸੂਟਾਂ ਨਾਲ ਮਿਲਾਂਗੇ ਆਪਾਂ ਤੁਹਾਨੂੰ। ਅੱਛਾ ਜੀ, ਇੱਥੇ ਇਹ ਦੱਸ ਦਿੰਦੇ ਹਾਂ, ਜਿਨ੍ਹਾਂ ਦੇ ਆਰੀ ਵਾਲੇ ਸੂਟਸ ਦੀ ਬੁਕਿੰਗ ਹੈ, ਪਲੀਜ਼ ਅੱਜ ਸ਼ਾਮ ਨੂੰ ਆਪਾਂ ਨੂੰ ਕੰਟੈਕਟ ਕਰ ਲੈਣਾ, ਮੈਸੇਜ ਕਰ ਲੈਣਾ। ਐਡਵਾਂਸ ਬੁਕਿੰਗ ਤੇ ਉਹ ਵਾਲੇ ਸੂਟਸ ਹੈਗੇ ਨੇ, ਮਿਲ ਰਹੇ ਨੇ, ਸਪੈਸ਼ਲੀ ਬਲੈਕ ਕਲਰ ਆ ਜਿਹੜਾ। ਸੋ ਅੱਜ ਅਸੀਂ ਤੁਹਾਡੀਆਂ ਬੁਕਿੰਗਸ ਲੈ ਰਹੇ ਹਾਂ, ਸੋ that ਅਸੀਂ ਕੱਲ੍ਹ ਤੁਹਾਨੂੰ ਉਹ ਵਾਲੇ ਸੂਟ ਪ੍ਰੋਵਾਈਡ ਕਰ ਸਕੀਏ। ਠੀਕ ਹੈ ਜੀ, ਫਿਰ ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ।